ਪੀਵੀ ਇਕੱਤੀ ਮਾਨਸਾ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕੋਲਕਾਤਾ ਕੇਸ ਦੇ ਵਿੱਚ ਸਭ ਤੋਂ ਵੱਡਾ ਖੁਲਾਸਾ ਹੋਇਆ ਹੈ ਕਿ ਸਰਕਾਰ ਨਹੀਂ ਕਰਵਾ ਰਹੀ ਕੋਈ ਹੱਲ। ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਵੱਡੇ ਲੀਡਰਾਂ ਦੇ ਮੁੰਡਿਆਂ ਦੇ ਇਸ ਦੇ ਵਿੱਚ ਨਾਮ ਸਾਹਮਣੇ ਆ ਸਕਦੇ ਨੇ, ਇਸ ਕਰਕੇ ਉਸ ਦੀ ਸਹੀ ਜਾਂਚ ਜਿਹੜੀ ਹੈ ਨਹੀਂ ਹੋ ਰਹੀ ਹੈ। ਸੋ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇਸ ਕੇਸ ਨੂੰ ਸ਼ਾਇਦ ਕਿਤੇ ਨਾ ਕਿਤੇ ਨੀਵਾਂ ਜਿਹੜਾ ਹੈ ਦਬਾਇਆ ਜਾ ਰਿਹਾ। ਤੁਹਾਡੇ ਸਾਹਮਣੇ ਸੱਚ ਰੱਖਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੋ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਜੋ ਕਾਂਡ ਹੋਇਆ, ਉਹ ਬਹੁਤ ਮਾੜਾ ਹੋਇਆ। ਸਖਤ ਸ਼ਬਦਾਂ ਦੇ ਵਿੱਚ ਹਰ ਇੱਕ ਦੇਸ਼ ਵਾਸੀ ਉਸ ਦੀ ਨਿਖੇਧੀ ਕਰ ਰਿਹਾ ਹੈ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਜਿਹੜੀ ਹੈ ਮੰਗ ਵੀ ਉਠਾਈ ਜਾ ਰਹੀ ਹੈ। ਡਾਕਟਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਪੂਰੇ ਦੇਸ਼ ਭਰ ਦੀ ਜੋ ਮੈਡੀਕਲ ਟੀਮਾਂ ਨੇ, ਉਹਨਾਂ ਨੇ ਹਰ ਸਟ੍ਰਾਈਕਾਂ ਕੀਤੀਆਂ ਹੋਈਆਂ ਨੇ। ਸੋ ਆਖਰ ਸੇਵਾਵਾਂ ਜਿਹੜੀਆਂ ਨੇ, ਮੈਡੀਕਲ ਸੇਵਾਵਾਂ ਜਿਹੜੀਆਂ ਨੇ, ਜ਼ਰੂਰ ਪ੍ਰਭਾਵਿਤ ਹੋਈਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਸਹੀ ਜਾਂਚ ਜਿਹੜੀ ਹੈ ਇਸ ਕੇਸ ਦੀ ਹੋਣੀ ਚਾਹੀਦੀ ਹੈ। ਕੇਵਲ ਇੱਕ ਵਿਅਕਤੀ ਸੰਜੇ ਰਾਏ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਿਰਫ ਇੱਕ ਸੰਜੇ ਰਾਏ ਨੂੰ ਗ੍ਰਿਫਤਾਰ ਕਰਕੇ ਉਸ ਦੇ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਸਿਰਫ ਉਸੇ ਤੇ ਕੇਸ ਨਿਪਟਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਡਾਕਟਰਾਂ ਦੀ ਮੰਗ ਹੈ ਕਿ ਪੂਰੇ ਦੇਸ਼ ਵਾਸੀਆਂ ਦੀ ਮੰਗ ਹੈ ਕਿ ਸਹੀ ਤਰ੍ਹਾਂ ਜਾਂਚ ਹੋਵੇ। ਜਿਸ ਤਰ੍ਹਾਂ ਉਸ ਡਾਕਟਰ ਦੇ ਹਾਲਾਤ ਸੀ, ਉਸ ਲੜਕੀ ਦੇ ਹਾਲਾਤ ਸੀ, ਅੰਗ ਪੈਰ ਟੁੱਟੇ ਹੋਏ ਸੀ, ਆਖਰ ਉਸ ਦੀ ਬਾਡੀ ਦੇ ਵਿੱਚੋਂ ਵੀਰਜ ਮਿਲਣਾ ਤੇ ਬਹੁਤ ਜ਼ਿਆਦਾ ਵੱਡੀ ਗੱਲ ਹੈ ਕਿ ਹੋ ਸਕਦਾ ਇੱਕ ਗੈਂਗ ਰੇਪ ਹੋਵੇ, ਵੱਡਾ ਇਸ ਦੇ ਵਿੱਚ ਨੈਕਸਸ ਹੋਵੇ, ਕੁਝ ਲੋਕ ਇਸ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਨੇ ਸ਼ਾਮਲ ਹੋਣ। ਇਸ ਕਰਕੇ ਕੁਝ ਵੱਡੇ ਲੋਕਾਂ ਦੇ ਇਨਵੋਲਵ ਹੋਣ ਦੀ ਜਿਹੜੀ ਸ਼ੱਕ ਜਤਾਈ ਜਾ ਰਹੀ ਹੈ ਇਸ ਦੇ ਵਿੱਚ। ਹਾਲਾਂਕਿ ਵੱਡੇ ਲੀਡਰਾਂ ਦੇ ਜਿਹੜੇ ਹੱਥ ਵੀ ਇਸ ਕੇਸ ਦੇ ਵਿੱਚ ਹੋ ਸਕਦੇ ਨੇ। ਸ਼ਾਇਦ ਸਰਕਾਰਾਂ ਇਸ ਕੇਸ ਨੂੰ ਦਬਾਉਣਾ ਚਾਹੁੰਦੀਆਂ ਨੇ, ਇਨਵੈਸਟੀਗੇਸ਼ਨ ਕਿਸੇ ਸਹੀ ਢੰਗ ਦੇ ਨਾਲ ਨਹੀਂ ਹੋਣ ਦਿੱਤੀ ਜਾ ਰਹੀ। ਹਾਲਾਂਕਿ ਪ੍ਰੈਸ਼ਰ ਜਿਹੜਾ ਹੈ ਪ੍ਰਸ਼ਾਸਨ ਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਲੋਕਾਂ ਦਾ ਮੰਨਣਾ ਹੈ ਕਿ ਇਸ ਕੇਸ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਣਾ ਚਾਹੀਦਾ। ਬਹੁਤ ਕੁਝ ਇਸ ਦੇ ਵਿੱਚੋਂ ਨਿਕਲ ਕੇ ਬਾਹਰ ਆਵੇਗਾ ਜੋ ਸਾਨੂੰ ਪਤਾ ਵੀ ਨਹੀਂ, ਜੋ ਸਾਨੂੰ ਬਲਕਿ ਹੀ ਚੌਂਕਾ ਕੇ ਰੱਖ ਦੇਵੇਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ।